ਜੈ ਪਰਸ਼ੂਰਾਮ ਜੀ ਕੀ। ਮੈਂ ਰਖਿਲ ਸ਼ਰਮਾ। ਅਸੀਂ ਪਿਛਲੇ ਲੰਬੇ ਸਮੇਂ ਤੋਂ ਸੋਚਦੇ ਆ ਰਹੇ ਸੀ ਕਿ ਆਪਾਂ ਪਠਾਨਕੋਟ ਦੇ ਵਿੱਚ ਇੱਕ ਇਹੋ ਜਿਹਾ ਸੰਗਠਨ ਤਿਆਰ ਕਰੀਏ ਕਿ ਜਿਸ ਵਿੱਚ ਆਪਾਂ ਆਪਣੇ ਪਠਾਨਕੋਟ ਦੇ ਯੁਵਾਵਾਂ ਨੂੰ ਧਾਰਮਿਕ ਅਤੇ ਸਮਾਜ ਦੇ ਹਿੱਤ ਦੇ ਵਿੱਚ ਕੰਮਾਂ ਵਿੱਚ ਲਗਾਈਏ। ਸੋ ਇਸ ਚੀਜ਼ ਨੂੰ ਸੋਚਦੇ ਹੋਏ ਆਪਾਂ ਸੋਚਿਆ ਕਿ ਪਠਾਨਕੋਟ ਦੇ ਵਿੱਚ ਅਸੀਂ ਬ੍ਰਾਹਮਣ ਯੁਵਾ ਮੋਰਚਾ ਦੇ ਨਾਂ ਤੋਂ ਇੱਕ ਸਭਾ ਤਿਆਰ ਕਰੀਏ। ਉਹ ਜਿਹੜੀ ਸਭਾ ਹੋਏਗੀ, ਉਹ ਧਾਰਮਿਕ ਅਤੇ ਸਮਾਜਿਕ ਕੰਮਾਂ ਦੇ ਹਿੱਤ ਵਿੱਚ ਕੀਤਾ ਜਾਏਗਾ। ਤੇ ਜਿਹੜੀ ਸਾਡਾ ਬ੍ਰਾਹਮਣ ਸਮਾਜ ਦਾ ਯੁਵਾ ਮੋਰਚਾ ਦਾ ਗਰੁੱਪ ਹੋਏਗਾ, ਇਹ ਪਠਾਨਕੋਟ ਦੇ ਵਿੱਚ ਜਿਹੜੇ ਕਿ ਲੋਕ ਬੱਚੇ ਪੜ੍ਹਨਾ ਚਾਹੁੰਦੇ, ਜਿਹੜੇ ਪੜ੍ਹਾਈ ਨਹੀਂ ਕਰ ਪਾਉਂਦੇ, ਉਹਨਾਂ ਦੀ ਪੜ੍ਹਾਈ ਲਈ ਕੰਮ ਕਰੇਗਾ। ਜਿਹੜੇ ਲੋਕ ਹਰ ਵੇਲੇ ਪ੍ਰਸ਼ਾਸਨ ਦੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗਧੀ ਗੇਟ 'ਚ ਫਸੇ ਰਹਿੰਦੇ ਆ, ਉਸ ਲੋਕਾਂ ਦੇ ਹੱਕਾਂ ਦੇ ਵਿੱਚ ਇਨਸਾਫ ਦਿਵਾਉਣ ਲਈ ਆਪਾਂ ਉਹਨਾਂ ਦੀ ਮੰਗ ਕਰਾਂਗੇ। ਸੋ ਇਹਦੇ ਬਾਅਦ ਫਿਰ ਗਰੀਬ ਕੁੜੀਆਂ ਦੇ ਵਿਆਹ ਦੇ ਲਈ ਆਪਾਂ ਪੂਰਾ ਜਿੰਨਾ ਸਾਡੇ ਕੋਲ ਹੋ ਸਕੇਗਾ, ਸਾਡੇ ਸਭਾ ਵੱਲੋਂ, ਯੁਵਾ ਮੋਰਚਾ ਬ੍ਰਾਹਮਣ ਸਭਾ ਵੱਲੋਂ ਜਿੰਨਾ ਹੋ ਸਕੇਗਾ, ਆਪਾਂ ਸਹਿਯੋਗ ਕਰਾਂਗੇ। ਸੋ ਮੇਰੀ ਪਠਾਨਕੋਟ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਆਓ ਅਸੀਂ ਸਾਰੇ ਮਿਲ ਕੇ ਇਸ ਜਿਹੜਾ ਆਪਾਂ ਸੋਚਿਆ ਕਿ ਆਹ ਕੰਮ ਨੂੰ ਆਪਾਂ ਕਰਨ ਲੱਗੇ ਹਾਂ, ਤੇ ਸਾਡਾ ਤੁਸੀਂ ਸਹਿਯੋਗ ਕਰੋ। ਸੋ ਬਹੁਤ ਹੀ ਜਲਦੀ ਮੈਂ ਤੁਹਾਡੇ ਸਾਹਮਣੇ ਆਪਣੀ ਪੂਰੀ ਟੀਮ ਦੇ ਨਾਲ ਆ ਕੇ ਇਸ ਗਰੁੱਪ ਨੂੰ ਗਠਿਤ ਕਰਾਂਗਾ। ਸੋ ਬਹੁਤ ਹੀ ਖੁਸ਼ੀ ਦਾ ਟਾਈਮ ਹੈ ਜੀ, ਖੁਸ਼ੀ ਦੀ ਗੱਲ ਹੈ ਜੀ ਕਿ ਆਪਾਂ ਯੁਵਾਵਾਂ ਨੇ ਹੋ ਕੇ ਇਹ ਚੀਜ਼ ਸੋਚੀ ਆ। ਸੋ ਸਾਡਾ ਹੀ ਸਭ ਤੋਂ ਪਹਿਲੀ ਇਹ ਚੀਜ਼ ਰਹੇਗੀ ਕਿ ਆਪਾਂ ਯੁਵਾਵਾਂ ਨੂੰ ਨਸ਼ੇ ਤੋਂ ਵੀ ਦੂਰ ਕਰਾਂਗੇ। ਜਿੰਨਾ ਹੋ ਸਕੇ ਆਪਾਂ ਦਿਨ ਰਾਤ ਇੱਕ ਕਰਕੇ, ਮਿਹਨਤ ਕਰਕੇ ਇਸ ਜਿਹੜਾ ਬ੍ਰਾਹਮਣ ਗਰੁੱਪ ਬਣਾਇਆ ਜਿਹੜਾ, ਆਪਾਂ ਇਸ ਨੂੰ ਵੱਧ ਤੋਂ ਵੱਧ ਅੱਗੇ ਤੱਕ ਲੈ ਕੇ ਜਾਵਾਂਗੇ। ਹਜੇ ਤੇ ਅਸੀਂ ਇਹਨੂੰ ਪਠਾਨਕੋਟ ਜ਼ਿਲ੍ਹੇ ਤੋਂ, ਰੈਂਕ ਤੋਂ ਸ਼ੁਰੂ ਕਰਦੇ ਪਏ ਜ਼ਿਲ੍ਹੇ ਤੋਂ, ਤੇ ਬਹੁਤ ਹੀ ਜਲਦ ਅਸੀਂ ਇਹਨੂੰ ਪੰਜਾਬ ਪੱਧਰ ਤੱਕ ਲੈ ਕੇ ਵੀ ਜਾਵਾਂਗੇ। ਸੋ ਇਹਦੇ ਨਾਲ ਨਾਲ ਆਪ ਸਾਰਿਆਂ ਨੂੰ ਮੈਂ ਵਧਾਈ ਦਾ ਪਾਤਰ ਦੇਣਾ ਜੀ। ਸੋ ਆ ਕੇ ਸਾਡੇ ਗਰੁੱਪ ਦਾ ਸਹਿਯੋਗ ਕਰੋ ਸਾਰੇ ਸ਼ਹਿਰ ਵਾਸੀ। ਸੋ ਇਹਦੇ ਨਾਲ ਨਾਲ ਮੈਂ ਮੀਡੀਆ ਦਾ ਵੀ ਬਹੁਤ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਅੱਜ ਮੈਨੂੰ ਮੌਕਾ ਦਿੱਤਾ ਹੈ ਮੇਰੀ ਆਵਾਜ਼ ਤੁਹਾਡੇ ਅੱਗੇ ਪਹੁੰਚਾਉਣ ਤੱਕ। ਜੈ ਪਰਸ਼ੂਰਾਮ ਜੀ ਕੀ। ਜੈ ਪਰਸ਼ੂਰਾਮ ਜੀ ਕੀ। ਮੈਂ ਰਖਿਲ ਸ਼ਰਮਾ। ਅਸੀਂ ਪਿਛਲੇ ਲੰਬੇ ਸਮੇਂ ਤੋਂ ਸੋਚਦੇ ਆ ਰਹੇ ਸੀ ਕਿ ਆਪਾਂ ਪਠਾਨਕੋਟ ਦੇ ਵਿੱਚ ਇੱਕ ਇਹੋ ਜਿਹਾ ਸੰਗਠਨ ਤਿਆਰ ਕਰੀਏ ਕਿ ਜਿਸ ਵਿੱਚ ਆਪਾਂ ਆਪਣੇ ਪਠਾਨਕੋਟ ਦੇ ਯੁਵਾਵਾਂ ਨੂੰ ਧਾਰਮਿਕ ਅਤੇ ਸਮਾਜ ਦੇ ਹਿੱਤ ਦੇ ਵਿੱਚ ਕੰਮਾਂ ਵਿੱਚ ਲਗਾਈਏ। ਸੋ ਇਸ ਚੀਜ਼ ਨੂੰ ਸੋਚਦੇ ਹੋਏ ਆਪਾਂ ਸੋਚਿਆ ਕਿ ਪਠਾਨਕੋਟ ਦੇ ਵਿੱਚ ਅਸੀਂ ਬ੍ਰਾਹਮਣ ਯੁਵਾ ਮੋਰਚਾ ਦੇ ਨਾਂ ਤੋਂ ਇੱਕ ਸਭਾ ਤਿਆਰ ਕਰੀਏ। ਉਹ ਜਿਹੜੀ ਸਭਾ ਹੋਏਗੀ, ਉਹ ਧਾਰਮਿਕ ਅਤੇ ਸਮਾਜਿਕ ਕੰਮਾਂ ਦੇ ਹਿੱਤ ਵਿੱਚ ਕੀਤਾ ਜਾਏਗਾ। ਤੇ ਜਿਹੜੀ ਸਾਡਾ ਬ੍ਰਾਹਮਣ ਸਮਾਜ ਦਾ ਯੁਵਾ ਮੋਰਚਾ ਦਾ ਗਰੁੱਪ ਹੋਏਗਾ, ਇਹ ਪਠਾਨਕੋਟ ਦੇ ਵਿੱਚ ਜਿਹੜੇ ਕਿ ਲੋਕ ਬੱਚੇ ਪੜ੍ਹਨਾ ਚਾਹੁੰਦੇ, ਜਿਹੜੇ ਪੜ੍ਹਾਈ ਨਹੀਂ ਕਰ ਪਾਉਂਦੇ, ਉਹਨਾਂ ਦੀ ਪੜ੍ਹਾਈ ਲਈ ਕੰਮ ਕਰੇਗਾ। ਜਿਹੜੇ ਲੋਕ ਹਰ ਵੇਲੇ ਪ੍ਰਸ਼ਾਸਨ ਦੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗਧੀ ਗੇਟ 'ਚ ਫਸੇ ਰਹਿੰਦੇ ਆ, ਉਸ ਲੋਕਾਂ ਦੇ ਹੱਕਾਂ ਦੇ ਵਿੱਚ ਇਨਸਾਫ ਦਿਵਾਉਣ ਲਈ ਆਪਾਂ ਉਹਨਾਂ ਦੀ ਮੰਗ ਕਰਾਂਗੇ। ਸੋ ਇਹਦੇ ਬਾਅਦ ਫਿਰ ਗਰੀਬ ਕੁੜੀਆਂ ਦੇ ਵਿਆਹ ਦੇ ਲਈ ਆਪਾਂ ਪੂਰਾ ਜਿੰਨਾ ਸਾਡੇ ਕੋਲ ਹੋ ਸਕੇਗਾ, ਸਾਡੇ ਸਭਾ ਵੱਲੋਂ, ਯੁਵਾ ਮੋਰਚਾ ਬ੍ਰਾਹਮਣ ਸਭਾ ਵੱਲੋਂ ਜਿੰਨਾ ਹੋ ਸਕੇਗਾ, ਆਪਾਂ ਸਹਿਯੋਗ ਕਰਾਂਗੇ। ਸੋ ਮੇਰੀ ਪਠਾਨਕੋਟ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਆਓ ਅਸੀਂ ਸਾਰੇ ਮਿਲ ਕੇ ਇਸ ਜਿਹੜਾ ਆਪਾਂ ਸੋਚਿਆ ਕਿ ਆਹ ਕੰਮ ਨੂੰ ਆਪਾਂ ਕਰਨ ਲੱਗੇ ਹਾਂ, ਤੇ ਸਾਡਾ ਤੁਸੀਂ ਸਹਿਯੋਗ ਕਰੋ। ਸੋ ਬਹੁਤ ਹੀ ਜਲਦੀ ਮੈਂ ਤੁਹਾਡੇ ਸਾਹਮਣੇ ਆਪਣੀ ਪੂਰੀ ਟੀਮ ਦੇ ਨਾਲ ਆ ਕੇ ਇਸ ਗਰੁੱਪ ਨੂੰ ਗਠਿਤ ਕਰਾਂਗਾ। ਸੋ ਬਹੁਤ ਹੀ ਖੁਸ਼ੀ ਦਾ ਟਾਈਮ ਹੈ ਜੀ, ਖੁਸ਼ੀ ਦੀ ਗੱਲ ਹੈ ਜੀ ਕਿ ਆਪਾਂ ਯੁਵਾਵਾਂ ਨੇ ਹੋ ਕੇ ਇਹ ਚੀਜ਼ ਸੋਚੀ ਆ। ਸੋ ਸਾਡਾ ਹੀ ਸਭ ਤੋਂ ਪਹਿਲੀ ਇਹ ਚੀਜ਼ ਰਹੇਗੀ ਕਿ ਆਪਾਂ ਯੁਵਾਵਾਂ ਨੂੰ ਨਸ਼ੇ ਤੋਂ ਵੀ ਦੂਰ ਕਰਾਂਗੇ।
ਜਿੰਨਾ ਹੋ ਸਕੇ ਆਪਾਂ ਦਿਨ ਰਾਤ ਇੱਕ ਕਰਕੇ, ਮਿਹਨਤ ਕਰਕੇ ਇਸ ਜਿਹੜਾ ਬ੍ਰਾਹਮਣ ਗਰੁੱਪ ਬਣਾਇਆ ਜਿਹੜਾ, ਆਪਾਂ ਇਸ ਨੂੰ ਵੱਧ ਤੋਂ ਵੱਧ ਅੱਗੇ ਤੱਕ ਲੈ ਕੇ ਜਾਵਾਂਗੇ। ਹਜੇ ਤੇ ਅਸੀਂ ਇਹਨੂੰ ਪਠਾਨਕੋਟ ਜ਼ਿਲ੍ਹੇ ਤੋਂ, ਰੈਂਕ ਤੋਂ ਸ਼ੁਰੂ ਕਰਦੇ ਪਏ ਜ਼ਿਲ੍ਹੇ ਤੋਂ, ਤੇ ਬਹੁਤ ਹੀ ਜਲਦ ਅਸੀਂ ਇਹਨੂੰ ਪੰਜਾਬ ਪੱਧਰ ਤੱਕ ਲੈ ਕੇ ਵੀ ਜਾਵਾਂਗੇ। ਸੋ ਇਹਦੇ ਨਾਲ ਨਾਲ ਆਪ ਸਾਰਿਆਂ ਨੂੰ ਮੈਂ ਵਧਾਈ ਦਾ ਪਾਤਰ ਦੇਣਾ ਜੀ। ਸੋ ਆ ਕੇ ਸਾਡੇ ਗਰੁੱਪ ਦਾ ਸਹਿਯੋਗ ਕਰੋ ਸਾਰੇ ਸ਼ਹਿਰ ਵਾਸੀ। ਸੋ ਇਹਦੇ ਨਾਲ ਨਾਲ ਮੈਂ ਮੀਡੀਆ ਦਾ ਵੀ ਬਹੁਤ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਅੱਜ ਮੈਨੂੰ ਮੌਕਾ ਦਿੱਤਾ ਹੈ ਮੇਰੀ ਆਵਾਜ਼ ਤੁਹਾਡੇ ਅੱਗੇ ਪਹੁੰਚਾਉਣ ਤੱਕ। ਜੈ ਪਰਸ਼ੂਰਾਮ ਜੀ ਕੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।